ਫੇਰਿਆਂ ਦੇ ਮੰਡਪ ਨੂੰ ਲੱਗੀ ਅੱਗ, ਵਿਆਹ ਵਿੱਚ ਪਈਆਂ ਭਾਜੜਾਂ, ਅੱਧ ਵਿਚਕਾਰ ਰੋਕਣਾ ਪਿਆ ਵਿਆਹ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ ਜੋ ਕਿ ਵੱਡਾ ਹਾਦਸਾ ਬਣ ਸਕਦੀਆਂ ਨੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਸਟੇਜ ਤੇ ਮੁੰਡਾ ਕੁੜੀ ਦੇ ਵਿਆਹ ਦਾ shagun ਚੱਲ ਰਿਹਾ ਸੀ ਅਤੇ ਜਦੋਂ ਮੁੰਡਾ ਕੁੜੀ ਇੱਕ ਦੂਜੇ ਨੂੰ ਵਰਮਾਲਾ ਪਾਉਣ ਲੱਗਦੇ ਨੇ ਤਾਂ ਕੁਝ ਰਿਸ਼ਤੇਦਾਰ ਹੱਥਾਂ ਵਿੱਚ ਸਪਾਰਕਲ ਗੰਨਾਂ ਫੜ ਕੇ ਚਲਾਉਣ ਲੱਗ ਜਾਂਦੇ ਨੇ, ਜਿਸ ਨਾਲ ਮੰਡਪ ਤੇ ਲੱਗੇ ਪਲਾਸਟਿਕ ਦੇ ਫੁੱਲਾਂ ਨੂੰ ਅੱਗ ਲੱਗ ਜਾਂਦੀ ਏ। ਅੱਗ ਨੂੰ ਦੇਖ ਕੇ ਸਾਰੇ ਹੀ ਘਬਰਾ ਜਾਂਦੇ ਨੇ ਅਤੇ ਮੁੰਡਾ ਕੁੜੀ ਨੂੰ ਸਟੇਜ ਤੋਂ ਹੇਠਾਂ ਉਤਾਰ ਦਿੰਦੇ ਨੇ, ਪਰ ਵਿਆਹ ਵਿੱਚ ਆਏ ਦੋ ਨੌਜਵਾਨ ਜਲਦੀ ਜਲਦੀ ਉੱਪਰ ਚੜ੍ਹ ਕੇ ਜਿਨ੍ਹਾਂ ਫੁੱਲਾਂ ਨੂੰ ਅੱਗ ਲੱਗੀ ਹੁੰਦੀ ਹੈ ਲਾਹ ਕੇ ਹੇਠਾਂ ਸੁੱਟ ਦਿੰਦੇ ਨੇ ਅਤੇ ਇੱਕ ਵੱਡਾ ਹਾਦਸਾ ਹੋਣੋਂ ਬਚਾ ਲੈਂਦੇ ਨੇ। ਸੋ ਕੀ ਵਿਆਹਾਂ ਵਿੱਚ ਪੜਾਕੇ ਜਾਂ ਸਪਾਰਕਲ ਗੰਨਾਂ ਚਲਾਉਣ ਤੋਂ ਬਿਨਾਂ ਵਿਆਹ ਨਹੀਂ ਹੋ ਸਕਦਾ? ਕੀ ਵਿਆਹਾਂ ਵਿੱਚ ਦਿਖਾਵਾ ਕਰਨਾ ਜ਼ਰੂਰੀ ਏ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।